ਮੇਲੀਗੇਟ ਗਊਸ਼ਾਲਾ ਦੇ ਵਿੱਚ ਕੱਲ ਰਾਤੀ 25 ਗਾਈਆਂ ਦੀ ਜ਼ਹਿਰ ਦੇ ਕੇ ਹੱਤਿਆ ਕਰ ਦਿੱਤੀ ਗਈ ਆ। ਰਾਤੀ 7:22 ਤੇ ਪਹਿਲੀ ਗਾਈ ਡਿੱਗੀ ਆ। ਉਸ ਤੋਂ ਬਾਅਦ ਸਾਰੇ ਸ਼ਹਿਰ ਨੂੰ ਪਤਾ ਲੱਗਾ ਤਾਂ ਰਾਤ ਦਾ ਸਾਰਾ ਸ਼ਹਿਰ ਇੱਥੇ ਬੈਠਾ ਹੈ।
ਫਰਨੈਲ ਖਿਲਾਇਆ ਸੀ?
ਨਹੀਂ, ਫਰਨੈਲ ਨਹੀਂ ਆ ਜੀ, ਇਹ ਤਾਂ ਸਾਨੂੰ ਸ਼ੱਕ ਆ ਕਿ ਸਲਫਾਸ ਆ, ਬਾਕੀ ਹੁਣ ਪਤਾ ਪ੍ਰਸ਼ਾਸਨ ਦੇਖੂਗਾ।
ਕਿੰਨਿਆਂ ਕਿਨੇ ਖਾਦਾ ਸੀ? ਹੁਣ ਇਲਾਜ ਚੱਲ ਰਿਹਾ ਹੈ, ਉਹ ਸਹੀ ਨੇ?
ਵਿੱਚ ਕਈਆਂ ਦਾ ਇਲਾਜ ਵੀ ਚੱਲ ਰਿਹਾ ਜੀ। ਜਿੰਨੀਆਂ ਕਿ ਨੇ ਖਾਦਾ ਸੀ, ਉਹ ਸਾਰੀਆਂ ਦੀਆਂ ਸਾਰੀਆਂ ਸ਼ਹੀਦ ਹੋ ਗਈਆਂ ਆ।
ਸ਼ਹਿਰ ਦਾ ਮਾਹੌਲ ਖਰਾਬ ਕਰਨ ਦੇ ਲਈ ਜਿਹੋ ਜਿਹੀ ਕਰਤੂਤ ਕੀਤੀ ਗਈ ਹੈ, ਗਊਆਂ ਦੀ ਜਾਨ ਲੈ ਲਈ ਗਈ, ਸਿਰਫ ਸ਼ਹਿਰ ਦਾ ਮਾਹੌਲ ਖਰਾਬ ਕਰਨ ਲਈ।
ਇਹ ਤੋਂ ਵੱਡੀ ਗੱਲ ਕੋਈ ਹੋ ਸਕਦੀ ਆ? ਇੱਕ 25 ਗਾਈਆਂ, 26 ਗਾਈਆਂ ਇੱਕਦਮ ਸ਼ਹੀਦ ਹੋ ਜਾਣ, ਇਹ ਕੋਈ ਛੋਟੀ ਗੱਲ ਆ? ਸਾਰਾ ਸ਼ਹਿਰ ਤਰਾਹ ਤਰਾਹ ਕਰ ਉੱਠਿਆ।
ਕੌਣ ਸੀ ਉਹ? ਅਜਿਹਾ ਕੋਈ ਜਾਣਕਾਰੀ ਮਿਲੀ ਤੁਹਾਨੂੰ?
ਇਸ ਤਰ੍ਹਾਂ ਜੀ, ਕੈਮਰੇ ਦੇ ਵਿੱਚ ਤਿੰਨ ਚਾਰ ਸ਼ੱਕੀ ਬੰਦੇ ਆਏ ਆ। ਸ਼ੱਕੀ ਬੰਦਿਆਂ ਦੇ ਹਿਸਾਬ ਨਾਲ ਉਹਨਾਂ ਨੇ ਆਪਣੀਆਂ ਵੀਡੀਓ ਵੀ ਬਣਾਈਆਂ ਆ, ਪ੍ਰਸ਼ਾਸਨ ਨੇ ਫੋਟੋਆਂ ਵੀ ਖਿੱਚੀਆਂ। ਹੁਣ ਉਹ ਸਾਰੀ ਕਰ ਰਹੇ ਆ। ਵਿੱਚੋਂ ਇੱਕ ਦੋ ਬੰਦੇ ਉਹਨਾਂ ਨੇ ਚੁੱਕੇ ਵੀ ਆ। ਉਹਨਾਂ ਨੂੰ ਜੇ ਪ੍ਰਸ਼ਾਸਨ ਨੇ ਨਾ ਫੜਿਆ ਤਾਂ ਅਸੀਂ ਹਿੰਦੂ ਸਮਾਜ ਖੁਦ ਉਹਨੂੰ ਲੱਭਾਂਗੇ ਔਰ ਲੱਭ ਕੇ ਉਹਨੂੰ ਆਪਣੇ ਤਰੀਕੇ ਨਾਲ ਸਜ਼ਾ ਦੇਵਾਂਗੇ।
ਇੱਕ ਪਾਪੀ ਇਨਸਾਨ ਨੇ ਗਊਸ਼ਾਲਾ ਦੇ ਵਿੱਚ ਜੋ ਹੈ ਉਹ 26 ਗਊਆਂ ਦੀ ਜਾਨ ਲੈ ਲਈ ਹੈ, ਜਿਸ ਕਰਕੇ ਲੋਕ ਅੱਜ ਇਕੱਠੇ ਹੋਏ ਨੇ, ਇਨਸਾਫ ਦੀ ਮੰਗ ਕਰ ਰਹੇ ਨੇ। ਸਾਡੇ ਨਾਲ ਮੌਜੂਦ ਨੇ। ਕੀ ਗੱਲਬਾਤ ਹੋਈ ਹੈ? ਅੱਜ ਸਾਰੇ ਜਾਣੇ ਇਕੱਠੇ ਹੋਏ ਨੇ, ਅਜਿਹਾ ਉਹ ਪਾਪੀ ਇਨਸਾਨ ਕਿਹੜਾ ਸੀ?
ਸਾਡੇ ਮੇਲੀਗੇਟ ਗਊਸ਼ਾਲਾ ਦੇ ਵਿੱਚ ਕੱਲ ਰਾਤੀ 25 ਗਾਈਆਂ ਦੀ ਜਿਹੜੀ ਆ ਜ਼ਹਿਰ ਦੇ ਕੇ ਹੱਤਿਆ ਕਰ ਦਿੱਤੀ ਗਈ ਆ, ਗਊ ਮਾਤਾ ਨੂੰ ਸ਼ਹੀਦ ਕੀਤਾ ਗਿਆ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕੀਤੀ ਆ ਕਿ ਉਹ ਦੋਸ਼ੀ ਜਿਹੜੇ ਵੀ ਹੈਗੇ, ਕੈਮਰੇ 'ਚ ਆਏ ਆ ਜਾਂ ਜਿੱਦਾਂ ਵੀ ਪ੍ਰਸ਼ਾਸਨ ਲੱਭਦਾ ਆ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰਕੇ ਜਿਹੜੀ ਬਣਦੀ ਸਜ਼ਾ ਉਹਨਾਂ ਨੂੰ, ਹੱਤਿਆ ਦੀ ਸਜ਼ਾ ਜਿਹੜੀ ਆ ਉਹਨਾਂ ਨੂੰ ਦਿਓ। ਔਰ ਇਹ ਜਿਹੜਾ ਜੋ ਵੀ ਕੀ ਹੋਇਆ ਆ, ਇਹ ਕੋਈ ਸ਼ਰਾਰਤੀ ਅਨਸਰ ਆ। ਉਹਨਾਂ ਨੂੰ ਜੇ ਪ੍ਰਸ਼ਾਸਨ ਨੇ ਨਾ ਫੜਿਆ ਤਾਂ ਅਸੀਂ ਹਿੰਦੂ ਸਮਾਜ ਖੁਦ ਉਹਨੂੰ ਲੱਭਾਂਗੇ ਔਰ ਲੱਭ ਕੇ ਉਹਨੂੰ ਆਪਣੇ ਤਰੀਕੇ ਨਾਲ ਸਜ਼ਾ ਦੇਵਾਂਗੇ। ਔਰ ਪ੍ਰਸ਼ਾਸਨ ਨੇ ਸਾਤੋਂ ਵੀਰਵਾਰ ਸ਼ਾਮ ਤੱਕ ਦਾ ਸਮਾਂ ਮੰਗਿਆ ਕਿ ਅਸੀਂ ਵੀਰਵਾਰ ਤੱਕ ਸਾਰੀ ਕਾਰਵਾਈ ਕਰਕੇ ਉਹਨਾਂ ਨੂੰ ਫੜ ਕੇ ਲੱਭ ਕੇ ਤਾਂ ਕਰਾਂਗੇ। ਅਸੀਂ ਵੀਰਵਾਰ, ਅੱਜ ਬਾਜ਼ਾਰ ਸਾਰਾ ਦਿਨ ਬੰਦ ਰਹੂਗਾ ਫਗਵਾੜੇ ਦਾ। ਵੀਰਵਾਰ ਨੂੰ ਸ਼ਾਮ ਨੂੰ 5 ਵਜੇ ਅਸੀਂ ਇੱਥੇ ਇਕੱਠੇ ਹੋਵਾਂਗੇ। 5 ਵਜੇ ਤੱਕ ਜੇ ਪ੍ਰਸ਼ਾਸਨ ਨੇ ਸਾਡੇ ਨਾਲ ਕੋਈ ਤਾਲਮੇਲ ਹੋਇਆ ਜਾਂ ਕੋਈ ਸਾਡਾ ਮਸਲਾ ਹੱਲ ਹੁੰਦਾ ਹੋਇਆ, ਗਊ ਮਾਤਾ ਨੂੰ ਇਨਸਾਫ ਮਿਲਦਾ ਹੋਇਆ, ਤਾਂ ਅਸੀਂ ਉੱਠਾਂਗੇ ਇੱਥੋਂ, ਨਹੀਂ ਤਾਂ ਵੀਰਵਾਰ ਨੂੰ ਸ਼ਾਮ ਨੂੰ 5 ਵਜੇ ਤੋਂ ਬਾਅਦ ਅਸੀਂ ਇੱਥੇ ਫਿਰ ਬੈਠੇ ਹਾਂ।
ਨਹੀਂ, ਕੁਝ ਪਤਾ ਲੱਗਾ ਉਹ ਕਿੰਨੇ ਵਜੇ ਆਇਆ, ਕਿਵੇਂ ਅੰਦਰ ਵੜਿਆ, ਕੌਣ ਸੀ ਉਹ? ਅਜਿਹਾ ਕੋਈ ਜਾਣਕਾਰੀ ਮਿਲੀ ਤੁਹਾਨੂੰ?
ਇਸ ਤਰ੍ਹਾਂ ਜੀ, ਕੈਮਰੇ ਦੇ ਵਿੱਚ ਤਿੰਨ ਚਾਰ ਸ਼ੱਕੀ ਬੰਦੇ ਆਏ ਆ। ਸ਼ੱਕੀ ਬੰਦਿਆਂ ਦੇ ਹਿਸਾਬ ਨਾਲ ਉਹਨਾਂ ਨੇ ਆਪਣੀਆਂ ਵੀਡੀਓ ਵੀ ਬਣਾਈਆਂ ਆ, ਪ੍ਰਸ਼ਾਸਨ ਨੇ ਫੋਟੋਆਂ ਵੀ ਖਿੱਚੀਆਂ। ਹੁਣ ਉਹ ਸਾਰੀ ਕਰ ਰਹੇ ਆ। ਵਿੱਚੋਂ ਇੱਕ ਦੋ ਬੰਦੇ ਉਹਨਾਂ ਨੇ ਚੁੱਕੇ ਵੀ ਆ ਔਰ ਉਹਨਾਂ ਦੇ ਵੀ ਵੈਰੀਫਾਈ ਕਰ ਰਹੇ ਆ। ਹੋਰ ਜਿਹੜਾ ਵੀ ਹੋਊਗਾ, ਅਸੀਂ ਤਾਂ ਕਹਿੰਦੇ ਜਿਹੜਾ ਵੀ ਹੈਗਾ, ਉਹਨੂੰ ਕੈਮਰੇ 'ਚ ਆਉਂਦਾ ਜਾਂ ਉਹਨਾਂ ਨੂੰ ਸ਼ੱਕ ਪੈਂਦੀ ਆ, ਉਹਨਾਂ ਨੂੰ ਚੁੱਕਿਆ ਜਾਵੇ। ਅਸੀਂ ਉਹਨਾਂ ਦੀ ਕੋਈ ਸਿਫਾਰਿਸ਼ ਨਹੀਂ ਕਰਾਂਗੇ। ਜਿਹੜਾ ਦੋਸ਼ੀ ਹੋਊਗਾ, ਉਹਦੀ ਤਾਂ ਬਿਲਕੁਲ ਸਿਫਾਰਿਸ਼ ਨਹੀਂ ਕਰਾਂਗੇ।
ਤੇ ਨਹੀਂ, ਇਹ ਇੱਕ ਰਾਤ ਦਾ ਸਮਾਂ ਹੈ?
ਹਾਂਜੀ, ਰਾਤੀ ਸ਼ਾਮੀ 5 ਵਜੇ ਕਿਤੇ ਦਵਾਈ ਦਿੱਤੀ ਗਈ ਹੈ ਇਹਨਾਂ ਨੂੰ, ਕੋਈ ਦਿੱਤਾ ਗਿਆ। ਰਾਤੀ 7:22 ਤੇ ਪਹਿਲੀ ਗਾਈ ਡਿੱਗੀ ਆ। ਉਸ ਤੋਂ ਬਾਅਦ ਸਾਰੇ ਸ਼ਹਿਰ ਨੂੰ ਪਤਾ ਲੱਗਾ ਤਾਂ ਰਾਤ ਦਾ ਸਾਰਾ ਸ਼ਹਿਰ ਇੱਥੇ ਬੈਠਾ ਹੈ।
ਕੁਛ ਪਤਾ ਹੁਣ ਤੱਕ ਕਿੰਨੀਆਂ ਗਊਆਂ ਜਿਹੜੀਆਂ ਨੇ ਉਹ ਜਾਨ ਗਵਾ ਚੁੱਕੀਆਂ ਨੇ?
24 ਗਾਈਆਂ, 24 ਜੀ। ਹਾਂਜੀ, 24 ਗਾਈਆਂ ਜੀ।
ਤੇ ਹੁਣ ਬਾਕੀ ਕੁਛ ਮਤਲਬ ਕਿੰਨਿਆਂ ਕਿੰਨੇ ਖਾਦਾ ਸੀ, ਹੁਣ ਇਲਾਜ ਚੱਲ ਰਿਹਾ ਹੈ, ਉਹ ਸਹੀ ਨੇ?
ਵਿੱਚ ਕਈਆਂ ਦਾ ਇਲਾਜ ਵੀ ਚੱਲ ਰਿਹਾ ਜੀ। ਜਿੰਨੀਆਂ ਕਿ ਨੇ ਖਾਦਾ ਸੀ ਉਹ ਸਾਰੀਆਂ ਦੀਆਂ ਸਾਰੀਆਂ ਉਹ ਸ਼ਹੀਦ ਹੋ ਗਈਆਂ ਆ। ਜਿਹੜੀਆਂ ਬਾਕੀ ਕੁਝ ਬੱਚੀਆਂ ਸੀ ਜਿਹਨਾਂ ਨਹੀਂ ਖਾਦਾ, ਉਹ ਅਸੀਂ ਰਾਤੀ ਖੋਲ ਕੇ ਉਹਨਾਂ ਨੂੰ ਇੱਧਰਲੀ ਗਊਸ਼ਾਲਾ ਸ਼ਿਫਟ ਕਰਤਾ ਤੇ ਪਾਰਕ ਵਿੱਚ ਸ਼ਿਫਟ ਕਰਤਾ ਸੀ। ਵਿੱਚੋਂ ਤਿੰਨ ਚਾਰ ਗਾਈਆਂ ਨੇ ਖਾਦਾ ਸੀ, ਦੋ ਇੱਧਰ ਰਾਤ ਨੂੰ ਸ਼ਹੀਦ ਹੋ ਗਈਆਂ, ਬਾਅਦ ਚ ਦੋ ਪਾਰਕ ਦੇ ਵਿੱਚ ਸ਼ਹੀਦ ਹੋ ਗਈਆਂ।
ਕੀ ਉਹਨਾਂ ਨੇ ਫਰਨੈਲ ਖਿਲਾਇਆ ਸੀ?
ਨਹੀਂ, ਫਰਨੈਲ ਨਹੀਂ ਆ ਜੀ, ਇਹ ਤਾਂ ਸਾਨੂੰ ਸ਼ੱਕ ਆ ਕਿ ਸਲਫਾਸ ਆ, ਬਾਕੀ ਹੁਣ ਪਤਾ ਪ੍ਰਸ਼ਾਸਨ ਦੇਖੂਗਾ।
ਤੇ ਕਿਉਂਕਿ ਇੱਕ ਗਊਆਂ ਦੇ ਨਾਲ ਲੱਗਦਾ ਹੈ ਕਿਸੇ ਦੀ ਕੀ ਦੁਸ਼ਮਣੀ ਹੋ ਸਕਦੀ ਹੈ?
ਮੈਨੂੰ ਨਹੀਂ ਲੱਗਦਾ ਕਿਸੇ ਦੀ ਦੁਸ਼ਮਣੀ ਹੋਊਗੀ, ਲੇਕਿਨ ਇਹ ਕੋਈ ਸ਼ਹਿਰ ਦਾ ਮਾਹੌਲ ਖਰਾਬ ਕਰਨ ਲਈ ਕਿਸੇ ਨੇ ਕੋਈ ਇਹ
ਸ਼ਹਿਰ ਦਾ ਮਾਹੌਲ ਖਰਾਬ ਕਰਨ ਦੇ ਲਈ ਜਿਹੋ ਜਿਹੀ ਕਰਤੂਤ ਕੀਤੀ ਗਈ ਹੈ, ਗਊਆਂ ਦੀ ਜਾਨ ਲੈ ਲਈ ਗਈ ਸਿਰਫ ਸ਼ਹਿਰ ਦਾ ਮਾਹੌਲ ਖਰਾਬ ਕਰਨ ਲਈ।
ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਇਹ ਤੋਂ ਵੱਡੀ ਗੱਲ ਕੋਈ ਹੋ ਸਕਦੀ ਹੈ? ਇੱਕ 25 ਗਾਈਆਂ, 26 ਗਾਈਆਂ ਇੱਕਦਮ ਸ਼ਹੀਦ ਹੋ ਜਾਣ, ਇਹ ਕੋਈ ਛੋਟੀ ਗੱਲ ਆ? ਸਾਰਾ ਸ਼ਹਿਰ ਤਰਾਹ ਤਰਾਹ ਕਰ ਉੱਠਿਆ। ਇਹ ਕੋਈ ਛੋਟੀ ਗੱਲ ਥੋੜੀ ਆ।
ਤੇ ਉਸ ਬੰਦੇ ਨੂੰ ਹਲੇ ਤੱਕ ਇਹਨਾਂ ਨੇ ਫੜਿਆ ਕਿ ਨਹੀਂ?
ਨਹੀਂ, ਅਜੇ ਸ਼ੱਕੀ ਹੈ, ਸ਼ੱਕ ਦੇ ਦਾਇਰੇ 'ਚ ਆ, ਉਹ ਬੰਦੇ ਗ੍ਰਿਫਤਾਰ ਕਰ ਲਏ ਉਹਨਾਂ ਨੇ। ਕੋਈ ਗੱਲ ਨਹੀਂ, ਪਤਾ ਲੱਗ ਜਾਣਾ ਆ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ।
ਹੁਣ ਤੁਹਾਡੇ ਜਦੋਂ ਆਏ ਸੀ ਪ੍ਰਸ਼ਾਸਨ ਕੀ ਕਹਿ ਕੇ
ਉਹ ਸਾਨੂੰ ਉਹਨਾਂ ਨੇ ਵੀਰਵਾਰ ਸ਼ਾਮ 5 ਵਜੇ ਤੱਕ ਦਾ ਟਾਈਮ ਮੰਗਿਆ ਸਾਡੇ ਕੋਲ। ਬਸ ਅਸੀਂ ਕਿਹਾ ਕੋਈ ਗੱਲ ਨਹੀਂ, ਅੱਜ ਬਾਜ਼ਾਰ ਬੰਦ ਰਹੂਗਾ ਸਾਰਾ, ਅੱਜ ਨਹੀਂ ਖੋਲਾਂਗੇ। ਸਾਰਾ ਸ਼ਹਿਰ ਸਾਡੇ ਨਾਲ ਆ, ਸਾਰਾ ਸ਼ਹਿਰ ਬੈਠਾ ਇੱਥੇ। ਇਦਾਂ ਦਾ ਕੋਈ ਇੱਥੇ ਕੋਈ ਹੈ ਹੀ ਨਹੀਂ ਮਸਲਾ ਵੀ ਫਲਾਣਾ ਕੌਣ ਆ, ਫਲਾਣਾ ਕੌਣ ਆ, ਕੋਈ ਨਹੀਂ।
ਬਿਲਕੁਲ, ਸੋ ਇਹ ਬਿਲਕੁਲ, ਸੋ ਇਹ ਪੂਰਾ ਸ਼ਹਿਰ ਜਿਹੜਾ ਹੈ ਉਹ ਬੈਠਾ ਹੋਇਆ ਹੈ ਤੇ ਇਹਨਾਂ ਨੇ ਕਿਹਾ ਕਿ ਅੱਜ ਅਸੀਂ ਮਾਰਕੀਟ ਜਿਹੜੀ ਹੈ ਉਹ ਬੰਦ ਰੱਖਾਂਗੇ।
ਸਾਰਾ ਸ਼ਹਿਰ ਨਾਲ ਆ ਸਾਡੇ।
ਵੀਰਵਾਰ ਤੱਕ ਦਾ ਸਮਾਂ ਜਿਹੜਾ ਹੈ ਉਹ ਪ੍ਰਸ਼ਾਸਨ ਨੇ ਇਹਨਾਂ ਨੂੰ ਦਿੱਤਾ ਹੈ, ਕਿਉਂਕਿ ਗਊਆਂ ਦੀ ਜਾਨ ਜਿਹੜੀ ਹੈ ਉਹ ਲੈ ਲਈ ਗਈ ਹੈ, ਜਿਸ ਤੋਂ ਬਾਅਦ ਸ਼ਾਇਦ ਪੂਰਾ ਸ਼ਹਿਰ ਜਿਹੜਾ ਹੈ ਉਹ ਤਰਾਹ ਤਰਾਹ ਕਰ ਰਿਹਾ ਔਰ ਜਿਸ ਤੱਕ ਇਹ ਖਬਰ ਪਹੁੰਚ ਰਹੀ ਹੈ ਉਹ ਵੀ ਜਿਹੜੇ ਨੇ ਉਹ ਤਰਾਹ ਤਰਾਹ ਕਰ ਰਹੇ ਨੇ। ਬਾਕੀ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ ਉਹ ਦੇਖਣਾ ਹੋਏਗਾ।